ਕਹਿੰਦੇ ਬਦਨਾਮ ਕਰਨ ਨਾਲ ਅਸੀਂ ਸਿਰਫ ਬਦਨਾਮ ਹੋ ਸਕਦੇ ਹਾਂ, ਨਾਕਾਮ ਨਹੀਂ ਹੋ ਸਕਦੇ।
ਹੂੰ।
ਅਸੀਂ ਅੱਜ ਤੜਾਈ ਕਰਨ ਲੱਗੇ ਹਾਂ ਮਟਰਾਂ ਦੀ। ਮਟਰ ਸਾਡੇ ਹੋ ਗਏ ਵਾਧੂ, ਜੇ ਕਿਸੇ ਲਿਜਾਣੇ ਹੋਣੇ ਤੇ ਸਾਨੂੰ ਬਈ ਕਮੈਂਟ ਕਰਿਓ ਆਰਗੈਨਿਕ ਮਟਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਲਓ ਜੀ, ਅਸੀਂ ਅੱਜ ਤੜਾਈ ਕਰਨ ਲੱਗੇ ਹਾਂ ਮਟਰਾਂ ਦੀ। ਮਟਰ ਸਾਡੇ ਹੋ ਗਏ ਵਾਧੂ, ਜੇ ਕਿਸੇ ਲਿਜਾਣੇ ਹੋਣੇ ਤੇ ਸਾਨੂੰ ਬਈ ਕਮੈਂਟ ਕਰਿਓ ਆਰਗੈਨਿਕ ਮਟਰ। ਆਹ ਵਿਖਾਉਣਾ ਤੁਹਾਨੂੰ, ਵੇਖੋ ਕਿੰਨੇ ਮਟਰ ਲੱਗੇ। ਲਓ ਬਈ ਵੇਖੋ, ਮਜ਼ਾਕ ਕਰਦਾ ਬਾਈ, ਮਟਰਾਂ ਦੀ ਅੱਜ ਗੋਡੀ ਕਰਦੇ ਆ, ਮਸਾਂ ਹੀ ਵੱਤਰ ਆਇਆ। ਤੇ ਪਹਿਲਾਂ ਤਾਂ ਇਹਦਾ ਫੋਨ ਆ ਗਿਆ, ਵੀਡੀਓ ਕਾਲ ਆ ਗਈ ਬਾਹਰੋਂ।
ਹੈਲੋ,
ਤੇ ਆਹ ਵੇਖੋ, ਆਹ ਸਾਰੇ ਮਟਰ ਅਸੀਂ ਕਰਤੇ ਓਕੇ।
ਸਤਿ ਸ੍ਰੀ ਅਕਾਲ।
ਆਹ ਬਾਹਲੀ ਹੋ ਗਈ ਸੀ ਪਾਲਕ ਜੀ, ਐਂ ਕਾ ਚੱਲ ਅੱਜ ਗਡਾਈ ਕਰ ਦਈਏ ਮਟਰਾਂ ਦੀ, ਕਿਉਂਕਿ ਮੀਂਹ ਪੈਂਦੇ ਰਹੇ, ਧੁੱਪਾਂ ਨਿਕਲੀਆਂ ਨਹੀਂ, ਤੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਆ।
ਮੈਂ ਮਹਾ ਪਾਣੀ ਮਿੱਟੀ ਬੱਬੂ ਨੂੰ ਮੈਂ ਮੈਂ ਘਰੇ ਕਢਾ ਦੋ ਕੁ ਮਿੰਟ।
ਤੇ ਕਣਕਾਂ ਦੇ ਰੰਗ ਬਦਲ ਗਏ, ਅੱਜ ਧੁੱਪ ਪੂਰੀ ਲਿਸ਼ਕਦੀ ਲੱਗੀ ਆ।
ਹਾਂ, ਕਰਾਇਆ ਪਹਿਲਾਂ ਬਦਲੀ ਪਾਉਂਦੇ ਤਾਂ
ਤੇ ਮੈਂ ਆਖਿਆ ਗੰਮਿਆ ਵੀ ਮੇਰੇ ਨਾਲ ਮਟਰਾਂ ਦੀ ਕਰਾ ਕੇ ਆ ਸਫਾਈ, ਨਾਲੇ ਥੋੜੀ ਜਿਹੀ ਗੋਡੀ ਕਰ ਦਿੰਨੇ ਆ ਮਟਰਾਂ ਨੂੰ, ਬਸ ਫਲ ਪਊਗਾ।
ਪਹਿਲਾਂ ਰੋੜੀ ਜੀ ਪਾਉਂਦਾ ਨਹੀਂ ਇੱਧਰ ਸਿੱਟ ਕੇ ਕੱਟ ਲੈਣੀ ਸਾਰੀ। ਫਰਸ਼ ਪਾਰਾਂ ਤੇ ਮੈਂ ਤੇ ਫਰਸ਼ ਪਾ ਦਾਂਗੇ, ਛੱਡ ਦਾਂਗੇ ਜਿੱਥੇ ਪੌੜੀਆਂ ਚੜ੍ਹਨੀਆਂ।
ਮਟਰ ਮੈਂ ਥੋੜੇ ਜਿਹੇ ਲਾਏ ਲੇਟ, ਬਾਕੀ ਮੂਲੀਆਂ ਮਾਲੀਆਂ ਦਾ ਘੈਂਟ ਆ ਕੰਮ। ਇਧਰ ਮੈਂ ਕਿਹਾ ਚੱਲ ਥੋੜੀ ਜਿਹੀ ਗੰਢਿਆਂ ਦੀ ਗੜਾਈ ਕਰ ਦਈਏ,
ਹੋਰ
ਗੰਢਿਆਂ 'ਚ ਵੀ ਪਾਣੀ ਬਹੁਤ ਖੜਾ ਸੀ, ਆਲੂ ਵਧੀਆ।
ਪਹਿਲਾਂ ਚਾਦਰਾਂ ਲੈ ਕੇ ਆਉਂਦੇ, ਉਹਨਾਂ ਨੂੰ ਕਹਿ ਕੇ ਚਾਦਰ ਛੱਡ ਕੇ ਜਾਣਗੀਆਂ ਹੁਣ
ਤੇ ਅੱਜ ਮੈਂ ਕਿਹਾ ਨਾਲੇ ਥੋੜੇ ਗੰਢੇ ਗੋਡ ਦਈਏ।
ਆਪਣੀਆਂ
ਗੰਢੇ ਥੋੜਾ ਜਿਹਾ ਨਾ ਥਾਂ ਬਾਹਲਾ ਕਰੜਾ ਸਾਡਾ ਵਾਹਣ ਦਾ ਨਾ।
ਜਿਹੜੀਆਂ ਪੌੜੀਆਂ ਛੱਤਣੀ ਛੱਤਣੀਆਂ ਪੌੜੀਆਂ ਚਾਦਰਾਂ ਪਾ ਦਾਂਗੇ ਉਹ।
ਬਾਕੀ ਆ ਵੱਟਾਂ ਰਹਿ ਗਈਆਂ ਤਿੰਨ ਸਾਡੀਆਂ। ਸਟ੍ਰਾਬੇਰੀ ਵੀ ਫੁੱਲ ਕੱਢਦੀ ਆਉਂਦੀ ਆ, ਸਟ੍ਰਾਬੇਰੀ ਤੋਰੀ ਪਏ।
ਹੈਂ, ਕੀ ਪੈਂਦਾ ਨਹੀਂ ਕੁੱਤੇ ਦੇ, ਮੀਂਹ ਵੱਜਦੀ ਆਉਂਦਾ ਭੈਣ ਸਾਰਾ ਪਾਲ ਠੰਡ ਲੱਗਦੀ ਵਿੱਚ।
ਸਾਡੇ ਬੰਦੇ ਨੂੰ ਆ ਗਿਆ ਬਾਹਰੋਂ ਫੋਨ। ਲਓ ਮਿੱਤਰੋ, ਮਟਰ ਦੇ ਤੇ ਗੋੜ ਤੇ ਸ਼ਾਮ ਦਾ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਅੱਜ ਆਇਆ ਹਨਾ ਗੰਮੇ।
ਹੂੰ ਯਾਰ ਬਾਈ,
ਧੰਨਵਾਦ ਤੇਰਾ ਬਾਈ ਮਟਰ ਗਡਾਉਣ ਲਈ। ਆ ਗੰਢੇ ਤਾਂ ਨਹੀਂ ਸੀ ਲਵਾਏ ਗੰਮੇ ਨੇ, ਮੈਂ ਕੱਲਾ ਲਾਏ ਗਿਆ ਉਦੋਂ।
ਮੈਂ ਕਿਹਾ ਬੰਦਾ ਗੁੱਸੇ ਹੋ ਗਿਆ ਮੇਰੇ ਮੈਂ ਨਾਲ ਮੈਂ ਬਾਈ।
ਤੇ ਹੈਂ ਨਹੀਂ ਨਹੀਂ ਗੁੱਸੇ ਦਾ ਕਾਹਦਾ ਹੋਣਾ ਯਾਰ।
ਫਿਰ ਮੈਂ ਫੋਨ ਲਾਇਆ, ਚੱਕਿਆ ਵੀ ਨਹੀਂ ਤੇ ਇੱਕ ਦਿਨ। ਮੈਂ ਕਿਹਾ ਮੈਨੂੰ ਮੈਂ ਕਿਹਾ ਪੱਕੀ ਗੱਲ ਹੋ ਗਈ।
ਨਹੀਂ ਉਦੋਂ ਮੈਂ ਬਿਜੀ ਸੀ।
ਮੈਂ ਮੈਂ ਕਿਹਾ ਇੱਕ ਦਿਨ ਹੁਣ ਲਾਉਣੇ ਜੇ ਲਾ ਚੱਕ ਲੈ ਠੀਕ ਹੈ, ਨਹੀਂ ਪਰ ਲਾਉਣਾ ਹੀ ਨਹੀਂ ਕਾਹਨੂੰ ਗੁੱਸੇ ਆ।
ਨਹੀਂ ਨਹੀਂ ਗੁੱਸੇ ਕਾਹਦੇ ਵਾਸਤੇ ਹੋਣਾ ਯਾਰ, ਨਹੀਂ ਤਾਂ ਫਿਰ ਗੁੱਸੇ ਆ। ਨਹੀਂ ਨਹੀਂ ਗੁੱਸੇ ਕਾਹਦਾ ਹੋਣਾ।
ਹੁਣ ਉਹ ਲੈ ਕੇ ਨਹੀਂ ਆਉਂਦਾ ਤੇ ਮੁੜ ਕੇ ਫੇਰ ਤੂੰ ਲਾਂਭਾ ਦੇਣਾ।
ਕੀ ਬਾਈ
ਉਹ ਕਿ ਦੋ ਬੁੜੀਆਂ ਆ ਗਈਆਂ ਤੇ ਬਾਈ ਚਾਰ ਚਾਰ ਪਾਥੀਆਂ ਦੇ ਦੋ, ਪੰਜ ਪੰਜ ਸੌ।
ਉਹ ਲੈ ਜਾਂਗੇ। ਆ ਸਾਡਾ ਥਾਂ ਗਿੱਲਾ ਸੀਗਾ ਤੇ ਗੰਢੇ ਤਾਂ ਮੈਂ ਲਾਤੇ ਸੀ ਉਦੋਂ, ਕੱਲੇ ਨੇ ਦੋਵੇਂ ਪਲਾਟ, ਤੇ ਪਾਣੀ ਨਹੀਂ ਲਾਇਆ। ਤੇ ਗੰਢੇ ਤਾਂ ਤੁਰ ਪਏ, ਪਾਣੀ ਰਹਿਣ ਦੇ। ਮੈਂ ਤਾਂ ਕਹਿੰਦਾ ਗੰਮੇ ਮੀਂਹ ਵੇਖ ਲਈਏ, ਮੀਂਹ ਪੈਣਾ ਪਰਸੋਂ ਹਨਾ, ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਓਕੇ ਹੀ ਆ, ਨਹੀਂ ਤਾਂ ਫਿਰ ਲਾ ਦਿਆਂਗੇ।
ਆਹੋ।
ਗੰਢੇ ਘੈਂਟ ਆ। ਸਰੋਂ ਵੀ ਉਤਾਤਾ, ਕਣਕ ਐਸ ਵੇਲੇ ਵੇਖ ਕਿੰਨੀ ਸੋਹਣੀ ਲੱਗਦੀ ਕਿ ਨਹੀਂ।
ਹੂੰ ਭਰਾਵਾ ਇਹਦੇ ਨਾਲ ਲਾਉਣਾ
ਇੱਕ ਹੀ ਅਮਰੂਦ ਲੱਭਿਆ ਆ, ਲੈ ਕੇ ਜਾਣੀ ਕਸੌਲੀ ਘਰੇ, ਕਿ ਇੱਥੇ ਰੱਖ ਦਈਏ,
ਹੈ ਬਾਈ, ਕਸਬਲੀ ਜੀ ਨਾਲ ਲਾਉਣਾ।
ਤਾਂ ਲੱਗਾ ਉੱਚਾ।
ਆਹੋ, ਮੈਂ ਇੱਕ ਘਾ ਦਾਂਗਾ ਇੱਕ ਹੋਰ ਲੱਦ ਬਈ ਕੱਪ।
ਚਲੋ ਲਓ ਜੀ, ਮਟਰ ਹੋ ਗਏ ਘੈਂਟ। ਕੇਰਾ ਮੋਟਾ ਮੋਟਾ ਆ, ਕਰਤਾ ਹਿੱਲ ਜੁੱਲ ਜੀ ਥਾਂ ਸੀ ਗਿੱਲਾ।
ਘਰੇ ਕਿਹੜਾ ਗੁੱਡਣ ਵਾਲਾ ਹੈਗਾ ਉਹ?
ਕੇਰਾਂ ਤਾਂ ਗੁੱਡੇ ਆ, ਫਿਰ ਇੱਥੇ ਰੱਖ ਲਈਏ, ਇੱਥੇ ਰੱਖ ਦੇ। ਆਲੂਆਂ ਚ ਮਾਰਾਂ ਕਿਸੇ ਦਿਨ, ਆਹੋ ਇੱਥੇ ਰੱਖ ਲਾ, ਫੇਰ ਲਿਆਉਣੀ ਪੈਂਦੀ ਆ।
ਘਰੇ ਕਿੱਥੇ ਦੇ
ਆਲੂ ਤਾਂ ਪੂਰੇ ਘੈਂਟ ਆ ਯਾਰ, ਹਨਾ? ਆਲੂ ਵਧੀਆ ਐਸੇ ਵੈਸੇ ਹੋ ਗਏ। ਹੁਣ ਐ ਨਹੀਂ ਪਤਾ ਵੀ ਸਾਈਜ਼ ਕਿੰਨਾ ਕੁ ਬਣੂਗਾ ਇਹਨਾਂ ਦਾ।
ਪਤਾ ਲੱਗੂ ਉਹ ਉਧਰ ਆਊਗਾ।
ਕਿੱਥੇ ਆ? ਕਿੱਥੇ ਆ? ਲਾਲਾ ਧੁੱਪ ਵੇਖ ਕੇ ਨਹੀਂ ਲਿਸ਼ਕਦੀ ਅੱਜ ਨਾ। ਲਾਲਾ ਹੁਣ ਤਾਂ ਥੋੜੇ ਹੀ ਰਹਿ ਗਏ ਅਮਰੂਦ, ਖਾ ਲਏ ਬਥੇਰੇ। ਵਾਹਿਗੁਰੂ। ਕਹਿੰਦੇ ਬਦਨਾਮ ਕਰਨ ਨਾਲ ਅਸੀਂ ਸਿਰਫ ਬਦਨਾਮ ਹੋ ਸਕਦੇ ਹਾਂ, ਨਾਕਾਮ ਨਹੀਂ ਹੋ ਸਕਦੇ,
ਹੂੰ ਸਹੀ ਗੱਲ।
ਕਿ ਨਹੀਂ? ਜੇ ਵੀ ਕੋਈ ਕਿਸੇ ਨੂੰ ਕੋਈ ਬਦਨਾਮ ਕਰਦਾ, ਉਹਦੇ ਨਾਲ ਸਿਰਫ ਉਹ ਬਦਨਾਮ ਹੀ ਹੋ ਸਕਦਾ, ਨਾਕਾਮ ਨਹੀਂ ਹੋ ਸਕਦਾ।
ਹੂੰ
ਬਦਨਾਮੀ ਤਾਂ ਇੱਥੇ ਜਿਹੜਾ ਮਾੜਾ ਜਿਹਾ ਕੰਮ ਚੱਲ ਪੈਂਦਾ, ਉਹਨੂੰ ਕਰਨ ਹੀ ਲੱਗ ਪੈਂਦੇ ਲੋਕ, ਕਿ ਨਹੀਂ ਗੰਮੇ?
ਯਾਰ ਲੋਕਾਂ ਦੇ ਅਗਰ ਉਹ ਲੋਕਾਂ ਨੂੰ ਫੜ ਲੈਣਾ।
ਹਾਂ, ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਸਹੀ ਗੱਲ ਆ। ਜਿਹੜਾ ਕਹਿੰਦਾ ਕਹੀ ਜਾਵੇ।
ਮੈਂ ਤਾਂ ਕੋਈ ਕਹਿੰਦਾ ਲੀਰਾ ਖਾਂਦਾ ਇਹ, ਕੋਈ ਸਰਦਾਰ ਜੁੱਲੀ ਦੀ ਜੁੱਲੀ ਆ ਉਹ ਵੇਲਾ ਕਿੱਡੇ।
ਹਾਂ ਹਾਂ ਸਹੀ ਗੱਲ ਆ। ਕੋਈ ਕਿਸੇ ਨੂੰ ਕੁਛ ਕਹੀ ਜਾਂਦਾ, ਕਿਸੇ ਨੂੰ ਕੁਛ ਕਹੀ ਜਾਂਦਾ।
ਹੁਣ
ਇੱਥੇ ਦੁਨੀਆ ਬਹੁਤ ਕੁਛ ਕਹਿੰਦੀ ਆ, ਆਪਦੀ ਮਰਜ਼ੀ ਕਰੇ।
ਹੁਣ ਸਰਦਾਰ ਜੁੱਲੀ।
ਗੰਮੇ ਕਣਕ ਕਿਵੇਂ ਬਈ ਆਪਣੀ? ਸੁਪਰ ਆ ਨਾ? ਹੁਣ ਕਣਕ ਸੁਪਰ ਸੀਡਰ ਨਾਲ ਬੀਜੀ, ਘੈਂਟ ਆ ਨਾ? ਉਛਾਲ ਪੂਰਾ ਕਣਕ ਦਾ। ਚਲੋ ਬਾਬਾ ਮਿਹਰ ਕਰੇ, ਕੰਮ ਸਾਡਾ ਹੋ ਗਿਆ ਕੰਪਲੀਟ, ਚੱਲਦੇ ਆਂ। ਚੱਲ ਬਈ। ਲਓ ਬਈ ਮਿੱਤਰੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਡੀ ਸ਼ਿੰਗਾਰਨੀ ਹੋਵੇ, ਟਰੈਕਟਰ ਸ਼ਿੰਗਾਰਨਾ ਹੋਵੇ, ਆਪਣੇ ਘਰੇ ਕੋਈ ਵੀ ਫੰਕਸ਼ਨ ਪ੍ਰੋਗਰਾਮ ਆ, ਆਪਾਂ ਘਰ ਨੂੰ ਸਜਾਉਣਾ ਹੋਵੇ, ਫਰੈਸ਼ ਫਲਾਵਰ ਤੁਹਾਨੂੰ ਇੱਥੇ ਮਿਲਣਗੇ, ਰੈਂਪੀ ਫਰੈਸ਼ ਫਲਾਵਰ ਮਾਲਾ। ਸੋ ਨੰਬਰ ਵੀ ਉੱਤੇ ਚੱਲੀ ਜਾਂਦਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡੈਕੋਰੇਸ਼ਨ ਕਰਵਾਉਣੀ ਹੋਵੇ, ਪਾਰਟੀ ਤੇ ਆਪਣਾ ਰੂਮ ਸਜਾਉਣਾ ਹੋਵੇ, ਵੈਸੇ ਆਪਣਾ ਬੈੱਡਰੂਮ ਤਿਆਰ ਕਰਵਾਉਣਾ ਹੋਵੇ, ਬਲੂਨ ਲਵਾਉਣੇ ਹੋਣ, ਫਰੈਸ਼ ਫਲਾਵਰ ਲਵਾਉਣੇ ਹੋਣ, ਆਰਟੀਫਿਸ਼ੀਅਲ ਫਲਾਵਰ ਲਵਾਉਣੇ ਹੋਣ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਡੈਕੋਰੇਸ਼ਨ ਕਰਵਾਉਣੀ ਹੋਵੇ ਆਪਣੇ ਘਰ ਨੂੰ, ਬੈੱਡਰੂਮ ਨੂੰ, ਬਰਥਡੇ ਪਾਰਟੀ ਤੇ ਜਾਂ ਆਪਣੇ ਟਰੈਕਟਰ ਨੂੰ, ਗੱਡੀ ਨੂੰ ਕਿਸੇ ਵੀ ਤਰ੍ਹਾਂ ਸ਼ਿੰਗਾਰਨਾ ਹੋਵੇ ਤਾਂ ਬਹੁਤ ਹੀ ਵਧੀਆ ਸ਼ਿੰਗਾਰਦੇ ਨੇ। ਸੋ ਬਹੁਤ ਵਧੀਆ ਕੰਮ ਆ ਵੀਰਾਂ ਦਾ, ਫਰੈਸ਼ ਫਲਾਵਰ ਆ, ਸੋ ਆਰਟੀਫਿਸ਼ੀਅਲ ਵੀ ਫਲਾਵਰ ਨੇ। ਤੁਸੀਂ ਵੀਰ ਨਾਲ ਜ਼ਰੂਰ ਕਨੈਕਟ ਕਰਿਆ ਜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਕਿਹੜੀ ਡੈਕੋਰੇਸ਼ਨ ਆਪਾਂ ਕਰਦੇ ਆ?
ਅਸੀਂ ਫਰੈਸ਼ ਫਲਾਵਰ ਦੀ ਕਰਦੇ ਹਾਂ ਜੀ, ਜਿਵੇਂ ਗੱਡੀਆਂ, ਬੈੱਡਰੂਮ, ਕੋਠੀਆਂ ਦੀ ਡੈਕੋਰੇਸ਼ਨ, ਬਰਥਡੇ ਜਿਵੇਂ ਬਲੂਨ ਲਾਉਣੇ ਆ ਜੀ, ਬਰਥਡੇ ਪਾਰਟੀ ਹੋਵੇ, ਕੋਈ ਕਿੱਟੀ ਪਾਰਟੀ ਹੋਵੇ, ਜਿਹਦੀ ਮਰਜ਼ੀ ਡੈਕੋਰੇਸ਼ਨ ਵੀ, ਆਰਟੀਫਿਸ਼ਲ ਦੀ ਵੀ ਜਿਹੜੀ ਮਰਜ਼ੀ ਕਰਾ ਸਕਦੇ ਹੋ।
ਠੀਕ ਆ। ਹੂੰ ਓਕੇ। ਹੂੰ ਠੀਕ ਆ। ਜਿਹੜੀ ਵੀ ਕਰਵਾਉਣੀ ਚਾਹਣਗੇ।
ਟਰੈਕਟਰ ਦੀ ਵੀ ਡੈਕੋਰੇਸ਼ਨ ਘਰੇ ਕਰ ਦਿੰਦੇ ਹਾਂ ਜੀ।
ਠੀਕ ਆ, ਘਰੇ ਜਾ ਕੇ ਆਪਾਂ ਕਿਸੇ ਦਾ ਵੀ ਬੈੱਡਰੂਮ ਤਿਆਰ ਕਰਨਾ ਹੋਵੇ,
ਹਾਂਜੀ, ਜਾਂ ਗੱਡੀ ਸ਼ਿੰਗਾਰਨੀ ਹੈ, ਘਰੇ ਸ਼ਿੰਗਾਰ ਦਈਦੀ ਜੀ।
ਕੋਈ ਵੀ ਪਾਰਟੀ ਫੰਕਸ਼ਨ ਹੋਵੇ, ਤੇ ਵਧੀਆ ਤਰ੍ਹਾਂ ਦੀ ਐਨ।
ਹਾਂਜੀ ਹਾਂਜੀ, ਕੋਈ ਵੀ ਹੋਵੇ। ਬਿਲਕੁਲ ਵਧੀਆ ਜੀ, ਫਰੈਸ਼ ਵੀ ਹੈ ਅਤੇ ਆਰਟੀਫਿਸ਼ਲ ਵੀ ਹੈ ਜੀ।